ਦੁਨੀਆ ਦੇ ਦਰ ਤੋਂ ਤਾਂ ਖਾਲੀ ਮੁੜਿਆ ਜਾ ਸਕਦਾ, ਮੋੜ ਦੇਣਗੇ। ਸਾਕ ਸੰਬੰਧੀ ਪਰਿਵਾਰ ਆਪਣੇ ਦਰ ਤੋਂ, ਘਰ ਤੋਂ ਖਾਲੀ ਤੈਨੂੰ ਮੋੜ ਦੇਣਗੇ। ਵਾਹਿਗੁਰੂ ਤੈਨੂੰ ਕਦੇ ਖਾਲੀ ਨਹੀਂ ਮੋੜੇਗਾ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਇਹੀ ਪਵਿੱਤਰ ਗੁਰਬਾਣੀ ਵਿੱਚ ਬਚਨ ਕੀਤੇ ਹੈ। ਮਹਾਰਾਜ ਕਹਿੰਦੇ, ਦੀਨ ਦਇਆਲ ਦਇਆ ਨਿਧ ਦੋਖਣ, ਦੇਖਤ ਹੈ ਪਰ ਦੇਤ ਨਾ ਹਾਰੇ। ਸਤਿਗੁਰੂ ਕਹਿੰਦੇ, ਦੀਨ ਦਇਆਲ ਦਇਆ ਨਿਧ, ਉਹ ਦੀਨ ਗਰੀਬਾਂ ਤੇ ਦਇਆ ਕਰਨ ਵਾਲਾ, ਦਇਆ ਦਾ ਖਜ਼ਾਨਾ ਉਹ। ਦੋਖਣ ਦੇਖਤ ਹੈ ਪਰ ਦੇਤ ਨਾ ਹਾਰੈ। ਦੋਖਾਂ ਨੂੰ ਦੇਖ ਵੀ ਰਿਹਾ ਪਰ ਗੁਰਮੁਖੋ ਦੇਣ ਤੋਂ ਨਹੀਂ ਹਟਦਾ। ਪਰ ਜੇ ਕੋਈ ਮੰਨ ਲਏ, ਗੱਲ ਮੰਨਣ ਦੀ ਹੈ ਇੱਥੇ, ਜੇ ਕੋਈ ਆਪਣੇ ਆਪ ਨੂੰ ਪਾਪੀ ਮੰਨ ਲਏ, ਗੁਣਹੀਨ ਗਲਤੀ ਮੰਨ ਹੀ ਲਵੇ, ਉਹਦੇ ਤੇ ਗੁਰੂ ਜੀ ਤਰਸ ਕਰਦੇ ਐ। ਤੇ ਤਰਸ ਉਹ ਦੁਨੀਆ ਵਾਲਾ ਤਰਸ ਨਹੀਂ ਕਰਦੇ ਗੁਰਮੁਖੋ, ਉਹਦੇ ਅੰਦਰ ਤਰਸ ਤਾਂ ਇਹੋ ਜਿਹਾ ਹੈ ਕਿ ਸਦ ਬਖਸ਼ਿੰਦ ਸਦਾ ਮਿਹਰਬਾਨ, ਉਹ ਤਾਂ ਸਦਾ ਹੀ ਮਿਹਰਬਾਨ ਹੈ ਭਾਈ, ਸਦਾ ਹੀ ਸਦ ਬਖਸ਼ਿੰਦ ਹੈ ਉਹ ਤੇ। ਸੋ ਇਸ ਕਰਕੇ ਇਹੋ ਜਿਹੇ ਗੁਰੂ ਸਾਹਿਬ ਦੇ ਜਾ ਕੇ ਦਰ ਤੇ ਆ ਕੇ ਹੀ ਪੱਲਾ ਸਾਨੂੰ ਫੜਨਾ ਚਾਹੀਦਾ। ਤਾਂ ਕਰਕੇ ਕਬੀਰ ਸਾਹਿਬ ਜੀ ਮਹਾਰਾਜ ਜੀ ਨੇ ਵੀ ਆਖਿਆ, ਜਿਹ ਦਰ ਆਵਤ ਜਾਤੇ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਜੋ ਦਰ ਹੀ ਭਾਈ ਇੱਦਾਂ ਦਾ ਹੈ, ਉਹ ਦਰ ਨਹੀਂ ਕਦੇ ਤਿਆਗਣਾ ਚਾਹੀਦਾ। ਇਸੇ ਪ੍ਰਕਾਰ ਬਸ ਗੁਰੂ ਸਾਹਿਬ ਦੇ ਦਰ ਤੇ ਆ ਕਰਕੇ ਸਤਸੰਗਤ ਵਿੱਚ ਹਾਜ਼ਰੀ ਜਦੋਂ ਭਰਾਂਗੇ ਤਾਂ ਕਮਾਏ ਹੋਏ ਕੀਤੇ ਹੋਏ ਪਾਪਾਂ ਦੀ ਨਿਵਰਤੀ ਹੋਵੇਗੀ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਲਿਖਿਆ ਕਿ ਅਸੀਂ ਪਾਪੀ ਹਾਂ ਮਹਾਰਾਜ, ਸਾਡਾ ਕੀ ਬਣੇਗਾ, ਪਾਪੀ ਹਾਂ। ਅੰਦਰੋਂ ਹੀ ਇੱਕ ਆਵਾਜ਼ ਆਈ ਕਿ ਨਹੀਂ, ਵਾਹਿਗੁਰੂ ਤਾਂ ਬਖਸ਼ਿੰਦ ਹੈ, ਬਖਸ਼ਿੰਦ ਹੈ, ਮਿਹਰਬਾਨ ਹੈ, ਉਹਦੇ ਚਰਨੀ ਸ਼ਰਨੀ ਜੇ ਵੀ ਕੋਈ ਆ ਗਿਆ ਕਿਰਪਾ ਹੋ ਜਾਏਗੀ। ਸਾਨੂੰ ਸਮਝਾਉਂਦੇ ਨੇ, ਇਸੇ ਕਰਕੇ ਸਤਿਗੁਰੂ ਦੇ ਦੁਆਰੇ ਤੇ ਆਉਣਾ ਚਾਹੀਦਾ, ਐਸਾ ਦਰ ਕਦੇ ਨਾ ਛੱਡੀਏ। ਤੋ ਗੁਰੂ ਸਾਹਿਬ ਦਾ ਬਣ ਤਾਂ ਜਾ ਇੱਕ ਵਾਰ ਭਾਈ, ਮਹਾਰਾਜ ਤੇਰੇ ਤੇ ਕਿਰਪਾ ਕਰ ਦੇਣਗੇ। ਉਹ ਹਾਥੀ ਦੀ ਸੁਣ ਲਈ, ਗੱਜ ਕੋ ਤਰਾਸ ਮਿਟਿਓ ਜਿਹ ਸਿਮਰਤ। ਸਾਧ ਸੰਗਤ ਜੀ, ਹਾਥੀ ਸੀ ਨਾ ਉਹ, ਤੇ ਵੇਖੋ ਪਾਣੀ 'ਚ ਡੁੱਬਣ ਲੱਗਿਆ, ਕਰਮਾਂ ਦੇ ਮਾਰ ਐਸੀ ਪਈ, ਤੇ ਸਾਧ ਸੰਗਤ ਜੀ, ਪਾਣੀ ਤੇ ਕਮਲ ਫੁੱਲ ਤਰਿਆ ਜਾ ਰਿਹਾ, ਉਸ ਸੁੰਡ ਦੇ ਨਾਲ ਕਮਲ ਫੁੱਲ ਨੂੰ ਚੱਕ ਕੇ ਹਰੀ ਵਾਹਿਗੁਰੂ ਦੇ ਚਰਨਾਂ 'ਚ ਪ੍ਰੇਮ ਦੇ ਸਹਿਤ ਅਰਪਣ ਕੀਤਾ, ਮਹਾਰਾਜ ਮੈਨੂੰ ਬਚਾ ਲਿਓ, ਕਿਰਪਾ ਕਰ ਦਿਓ। ਸਤਿਗੁਰਾਂ ਜੀ ਨੇ ਉਹਦਾ ਗੁਣ ਔਗਣ ਨਹੀਂ ਵੇਖਿਆ, ਹਰ ਪਤਤ ਉਧਾਰਿਆ। ਸਤਿਗੁਰੂ ਤਾਂ ਪ੍ਰਭ ਭਾਵੈ ਤਾਂ ਪਤਤ ਉਧਾਰੈ। ਜੇ ਪ੍ਰਭੂ ਭਾ ਪ੍ਰਭੂ ਨੂੰ ਭਾਵੇ ਨਾ, ਪਾਪੀਆਂ ਦਾ ਵੀ ਉਧਾਰ ਕਰ ਦੂ। ਬੰਦਗੀ ਕਰਨ ਵਾਲਿਆਂ ਦਾ, ਭਜਨ ਕਰਨ ਵਾਲਿਆਂ ਦਾ ਉਧਾਰ ਤਾਂ ਕਰਨਾ ਹੀ ਕਰਨਾ ਹੈ। ਉਹ ਜੇ ਚਾਹੇ ਨਾ ਪਤਤ ਉਧਾਰੇ ਆ, ਪਾਪੀਆਂ ਨੂੰ ਵੀ ਤਾਰ ਦੂ ਸਾਧ ਸੰਗਤ ਜੀ, ਚਾਹੇ ਬੰਦਗੀ ਹੋਵੇ ਨਾ ਹੋਵੇ। ਐਡਾ ਵੱਡਾ ਮਾਲਕ ਪਰਮੇਸ਼ਰ ਦਿਆਲੂ ਹੈ। ਇਸੇ ਕਰਕੇ ਤਾਂ ਸ਼੍ਰੀ ਰਵਿਦਾਸ ਜੀ ਮਹਾਰਾਜ ਨੇ ਆਖਿਆ, ਮਹਾਰਾਜ ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਮਹਾਰਾਜ ਜੇ ਅਸੀਂ ਪਾਪ ਹੀ ਨਾ ਕਰਦੇ, ਤੈਨੂੰ ਪਤਿਤ ਪਾਵਨ ਵੀ ਕਿਸਨੇ ਕਹਿਣਾ ਸੀ? ਨਾਮ ਹੀ ਤੇਰਾ ਤਾਂ ਹੀ ਪਿਆ ਏ, ਤੂੰ ਪਾਪੀਆਂ ਨੂੰ ਪਾਵਨ ਕਰਨ ਵਾਲਾ, ਪਵਿੱਤਰ ਕਰਨ ਵਾਲਾ ਹੈ। ਸੋ ਗੁਰਮੁਖੋ, ਉਸ ਗੱਜ ਕੋ ਤਰਾਸ ਮਿਟਿਓ ਜਿਹ ਸਿਮਰਤ, ਉਸ ਹਾਥੀ ਦੀ ਵੀ ਰੱਖਿਆ ਵਾਹਿਗੁਰੂ ਪਰਮੇਸ਼ਰ ਨੇ ਕੀਤੀ। ਘਰ ਧਰ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਨ ਉਧਾਰੀਅਲੇ। ਸਤਿਗੁਰਾਂ ਜੀ ਨੇ ਰੱਖਿਆ ਕੀਤੀ ਉਸ ਦੀ। ਭਾਈ ਮਹਾਰਾਜ ਜੀ ਨੇ ਬੈਕੁੰਠ ਧਾਮ ਤੋਂ ਆਪਣਾ ਸੁਦਰਸ਼ਨ ਚੱਕਰ ਭੇਜ ਕਰਕੇ ਉਹ ਤੰਦੂਏ ਦੀਆਂ ਤਾਰਾਂ ਸਾਧ ਸੰਗਤ ਜੀ ਕੱਟ ਦਿੱਤੀਆਂ। ਜਿਹੜਾ ਜਕੜੀ ਬੈਠਾ ਸੀ ਆਪਣੇ ਉਹ ਸਾਧ ਸੰਗਤ ਜੀ ਭਰਾ ਨੂੰ, ਭਰਾ ਰੂਪ ਚ ਹਾਥੀ ਨੂੰ। ਇਸੇ ਪ੍ਰਕਾਰ ਇਹ ਮਹਾਰਾਜ ਜੀ ਸਮਝਾਉਂਦੇ ਐ। ਇਸ ਕਰਕੇ ਗੁਰਮੁਖੋ, ਐਡਾ ਵੱਡਾ ਮਾਲਕ ਗੁਰੂ ਸਾਹਿਬ ਹੈ ਪਰਮੇਸ਼ਰ। ਸੋ ਇਹੋ ਜਿਹੇ ਸਤਿਗੁਰੂ ਦੇ ਚਰਨੀ ਸ਼ਰਨੀ ਆ ਕਰਕੇ ਹੀ ਆਪਣਾ ਜਿਹੜਾ ਜੀਵਨ ਹੈ ਉਹ ਲੰਘਾਉਣਾ ਚਾਹੀਦਾ।